ਹਾਂਜੀ ਦੋਸਤੋ, ਮੈਂ ਜੱਗਾ ਤੁਹਾਡੇ ਲਈ ਲੈ ਕੇ ਆਇਆ ਛੱਤ ਦਾ ਡਿਜ਼ਾਈਨ। ਇਹ ਮੈਂ ਪਹਿਲੇ ਵੀ YouTube 'ਤੇ ਵੀਡੀਓ ਪਾ ਚੁੱਕਿਆ, ਪਰ ਮੈਂ ਮੈਨੂੰ ਲੱਗਿਆ ਯਾਰ ਆਪਾਂ ਦੁਬਾਰੇ ਫੇਰ ਪਾਈਏ ਵੀਡੀਓ, ਕਿਉਂਕਿ ਇਹ ਛੱਤ ਦਾ ਡਿਜ਼ਾਈਨ ਹੈ, ਇੱਟ ਨੂੰ ਕੱਟ ਕੇ ਡਿਜ਼ਾਈਨ ਕੀਤਾ ਗਿਆ ਅਤੇ ਉਸ ਹਿਸਾਬ ਨਾਲ ਡਿਜ਼ਾਈਨ ਕੀਤਾ ਗਿਆ ਜਿਵੇਂ ਪੀ ਓ ਪੀ 'ਚ ਡਿਜ਼ਾਈਨ ਹੁੰਦੇ ਆ, ਪਰ ਉਹ ਉਹ ਮੇਰੇ ਖਿਆਲ ਇਹਦੇ ਅੱਗੇ ਫਿੱਕੇ ਜਿਹੇ ਪੈ ਗਏ। ਇਹ ਡਿਜ਼ਾਈਨ ਦੇਖੋ, ਵਾਈਟ ਸੀਮੈਂਟ ਪਾਇਆ ਹੋਇਆ ਅਤੇ ਇੱਟ ਨੂੰ ਕੱਟ ਕੇ ਡਿਜ਼ਾਈਨ ਕੀਤੀ ਹੋਈ ਹੈ ਛੱਤ ਨੂੰ, ਅਤੇ ਛੱਤ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ। ਅਤੇ ਇਹ ਜੇ ਮੰਨ ਲਓ ਹਵੇਲੀ ਟਾਈਪ, ਜਿਵੇਂ ਕਲਾਸੀਕਲ ਲੁੱਕ 'ਚ ਹਵੇਲੀ ਕੋਠੀ ਬਣਾਉਂਦੇ ਆ, ਉਹਦੇ ਵਿੱਚ ਇਹ ਡਿਜ਼ਾਈਨ ਜੇ ਲੱਗਿਆ ਹੋਵੇ ਤਾਂ ਥੋੜ੍ਹਾ ਜਿਹਾ ਡਿਫਰੈਂਟ ਜਿਹਾ ਹੋ ਜਾਊਗਾ। ਅਤੇ ਮੇਰੀ ਸਲਾਹ ਸੀਗੀ ਜਿਵੇਂ ਕੋਈ ਵੀ ਮੰਨ ਲਓ ਵੀਰ ਮਕਾਨ ਘਰ ਬਣਾਉਣਾ ਚਾਹੁੰਦਾ, ਉਹ ਇੱਕ ਵਾਰੀ ਇੱਕ ਅੱਧੀ ਛੱਤ ਜ਼ਰੂਰ ਲਾਵੇ ਇਹਦੇ ਨਾਲ ਦੀ, ਜਿਹੜਾ ਥੋੜ੍ਹਾ ਜਿਹਾ ਲੁੱਕ ਅੱਡ ਜਿਹੀ ਦਿਖੇ, ਵੀ ਦੇਖਣ ਨੂੰ ਐਂ ਲੱਗੇ ਵੀ ਕੁਛ ਵਧੀਆ ਕੀਤਾ ਅਤੇ ਅਲੱਗ ਕੀਤਾ ਹੋਰਾਂ ਨਾਲੋਂ। ਇਹ ਹਵੇਲੀ 'ਚ ਹੀ ਹਵੇਲੀ ਦੀ ਛੱਤ ਲੱਗੀ ਹੋਈ ਹੈ, ਫਰੀਦਕੋਟ ਹਵੇਲੀ ਬਣਾਈ ਸੀ ਅਸੀਂ ਅਤੇ ਉਹਦੇ 'ਤੇ ਆਪਾਂ ਛੱਤ ਲਾਈ ਸੀ ਇਹ। ਅਤੇ ਜੇ ਛੱਤ ਲਾਉਣੀ ਹੈ ਕਿਸੇ ਵੀਰ ਨੇ ਇਹ ਡਿਜ਼ਾਇਨ ਵਾਲੀ, ਤਾਂ ਕੰਟੈਕਟ ਨੰਬਰ ਦਿੱਤਾ ਹੋਇਆ, ਤੁਸੀਂ ਕਾਲ ਕਰ ਸਕਦੇ ਹੋ ਐਨੀ ਟਾਈਮ, ਜਦੋਂ ਮਰਜ਼ੀ ਛੱਤ ਛੱਤ ਦਾ ਕੰਮ ਹੋਵੇ ਆਪਾਂ ਕਰ ਦਾਂਗੇ, ਕਿਉਂਕਿ ਇਹ ਸਾਨੂੰ ਵੀ ਸ਼ੌਂਕ ਹੁੰਦਾ ਹੈ ਜੀ ਚੀਜ਼ ਬਣਾਉਣ ਦਾ, ਅਤੇ ਅਸੀਂ ਕੰਮ ਕਰਦੇ ਕਰਦੇ ਵਿਚਾਲੇ ਟਾਈਮ ਕੱਢ ਲੈਂਦੇ ਹਾਂ ਇਸ ਚੀਜ਼ ਬਾਰੇ। ਅਤੇ ਕਰਿਓ ਕੋਸ਼ਿਸ਼ ਜੇਕਰ ਕਿਸੇ ਨੂੰ ਚੰਗੀ ਲੱਗੇ, ਵਧੀਆ ਲੱਗੇ। ਇਹ ਡਿਜ਼ਾਇਨ ਇੱਟ ਦਾ ਹੀ ਹੈਗਾ, ਪ੍ਰੋਪਰ ਨਾਪ ਨਾਪ ਕੇ ਇੱਟ ਰੱਖੀ ਹੋਈ ਹੈ। ਦੇਖੋ ਡਿਜ਼ਾਇਨ ਕਿਵੇਂ ਲੱਗਿਆ ਤੁਹਾਨੂੰ। ਵੀਡੀਓ ਨੂੰ ਲਾਈਕ ਕਰ ਦਿਓ ਚਲਦੇ ਚਲਦੇ, ਨਾਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ। ਅਤੇ ਦੇਖੋ ਡਿਜ਼ਾਇਨ, ਨਾਲੇ ਆਪਣੇ ਭਰਾਵਾਂ ਦਾ ਚੈਨਲ ਹੈ YouTube। ਆਪਾਂ ਚਿਣਾਈ ਦਾ ਅਤੇ ਕੰਮ ਤਾਂ ਕਰਦੇ ਹੀ ਕਰਦੇ ਹਾਂ, ਨਾਲ ਦੇ ਨਾਲ ਵੀਡੀਓ ਵੀ ਬਣਾ ਕੇ ਬਣਾਈ ਰੱਖਦੇ ਹਾਂ। ਅਤੇ ਦੇਖੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਇਹ ਸਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਅਤੇ ਆਪਣਾ ਕੰਮ ਇਹ ਜਿਹਾ ਡਿਜ਼ਾਇਨ ਕਰਨਾ, ਮਾੜਾ ਮੋਟਾ ਕਿਸੇ ਨੂੰ ਪਤਾ ਲੱਗੇ ਪੰਜਾਬ 'ਚ, ਮਤਲਬ ਜ਼ਿਆਦਾਤਰ ਪੰਜਾਬ 'ਚ ਪਤਾ ਲੱਗੇ, ਊਂ ਆਪਾਂ ਨੂੰ ਇੰਡੀਆ 'ਚ ਪੂਰੇ 'ਚ ਕੰਮ ਕਿਤੇ ਵੀ ਹੋਵੇ ਕਰ ਦਾਂਗੇ, ਕੋਈ ਚੱਕਰ ਨਹੀਂ।